ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਦੀਪਕ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਯਾਰ, ਕੀ ਬੜੇ ਦਿਨ ਪਾਤੇ ਜੀ।
ਵੀਰ ਜੀ, ਇਦਾਂ ਹੀ ਮਾਲ ਵਿਕ ਜਾਂਦਾ ਰਿਹਾ ਫਿਰ, ਤੇ ਫਿਰ ਇਦਾਂ ਹੀ ਟਾਈਮ ਪੈ ਗਿਆ।
ਠੀਕ ਆ।
ਪਿਛਲੀ ਵੀਡੀਓ ਬਣਾਉਣੀ ਸੀ, ਫੋਨ ਕੀਤਾ ਇਹ ਤੁਹਾਨੂੰ ਤਾਂ ਬਾਅਦ ਫੇਰ ਮਾਲ ਵਿਕ ਗਿਆ ਤੇ ਹੁਣ ਮੈਂ ਚਲੋ ਪਾ ਦਿੰਦੇ ਆ।
ਹਾਂਜੀ ਹਾਂਜੀ ਠੀਕ ਆ। ਠੀਕ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਵੀਰ ਜੀ, ਮੇਰਾ ਦੀਪਕਾ, ਪਿੰਡ ਖਿਆਲਾ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਠੀਕ ਆ, ਤੇ ਅੱਜ ਦੋ ਫਿਰ।
ਹਾਂਜੀ ਵੀਰ ਜੀ, ਇੱਕ ਵੈੜ ਜੋ ਤੇ ਇੱਕ ਮੱਝ ਜੋ।
ਪਹਿਲਾਂ ਕਿਹੜੀ ਵਿਖਾ ਦਈਏ?
ਵੈੜ ਦਿਖਾ ਦਈਏ ਪਹਿਲਾਂ।
ਚਲੋ ਫਿਰ, ਤਾਜੀ ਸੂਈ ਜਾਪਦੀ ਆ।
ਹਾਂਜੀ ਵੀਰ ਜੀ, ਅੱਜ ਚੌਥਾ ਦਿਨ ਜੋ।
ਚੌਥਾ ਦਿਨ ਆ ਤੇ ਨਾੜੂ ਆਪਾਂ ਦੇਖ ਸਕਦੇ ਨਾਲ ਤਾਜ਼ਾ ਹੀ ਆ ਜੇ ਜਿਹੜਾ। ਕਿੰਨਾ ਦੁੱਧ ਤਿਆਰ ਕਰ ਗਈ ਜੀ?
ਵੀਰ ਜੀ, ਇਹ ਥੱਲੇ ਦੁੱਧ ਤੇ ਹੋਊਗਾ ਬਾਰਾਂ ਕਿਲੋ, ਤੇ ਪਰ ਆਪਾਂ ਦਸ ਕਿਲੋ ਦੀ ਗਾਰੰਟੀ ਦੇਵਾਂਗੇ, ਬਲਕਿ ਜਿਹੜਾ ਦਸ ਕਿਲੋ ਹੋਊਗਾ ਪੱਕਾ ਦੁੱਧ।
ਅੱਛਾ, ਠੀਕ ਆ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਹਲੇ ਚਲੋ ਚਾਰ ਦਿਨ ਆ, ਮੈਲਾ ਮੂਲਾ ਮਾਰੂਗੀ, ਦੁੱਧ ਸੋਲਾਂ ਸਤਾਰਾਂ ਕਿਲੋ ਕਰ ਜੂਗੀ, ਕਿਉਂਕਿ ਹੈਗੀ ਪਿਓਰ ਆ।
ਤੋਰ ਦੋ ਫਿਰ ਇੱਕ ਵਾਰੀ ਨੂੰ। ਹਾਂਜੀ, ਕੱਦ ਕਾਠ ਦੀ ਚੰਗੀ ਆ। ਚਲੋ
ਕੱਦ ਕਾਠ ਦੀ ਚੰਗੀ ਆ, ਵੇਖੋ ਕਿੱਥੇ ਆਉਂਦਾ ਹੀ ਹੈ।
ਅਜੇ ਇਹ ਆ ਵੀ ਚਲੋ ਜੇ ਤਾਜੀ ਸੂਈ ਹੈ, ਦੁੱਧੋਂ ਤੇ ਇਹਨੇ ਵਧਣਾ।
ਹਾਂਜੀ, ਧਾਰਾਂ ਨਾ ਮਰਾ ਦੀ ਪਹਿਲਾਂ।
ਦਿਖਾ ਦਿਓ ਫਿਰ।
ਆ ਦੇਖੋ ਜਵਾਬ ਵੀ ਮਤਲਬ ਕਿ ਥੋੜਾ ਜਿਹਾ ਘੱਟ ਹੀ
ਤੇ ਉਹ ਥਣ ਇਹਦੇ ਆਪਾਂ ਦੇਖ ਸਕਦੇ ਲਾਗੇ ਤੋਂ। ਦਿਖਾ ਦੀ ਵੀਰ ਜੀ ਚਵਾ ਫਿਰ ਇਹਦਾ। ਜਾਂਦਾ। ਦੂਸਰੇ ਦੋ ਥਣਾਂ ਦਾ ਵੀ ਚਵਾ ਦਿਖਾ ਦਿਓ ਵੀਰ ਜੀ। ਅਗਲੇ ਪਿਛਲੇ ਥਣਾਂ ਦਾ ਚਵਾ ਜਿਹੜਾ ਤੁਹਾਨੂੰ ਦਿਖਾਉਂਦੇ ਆ। ਠੀਕ ਹੈ ਜੀ, ਤੋਰੋ ਫਿਰ ਇੱਕ ਵਾਰੀ, ਭਾਵੇਂ ਰੱਸੀ ਪਾਓ ਤੇ ਭਾਵੇਂ ਨਾ ਪਾਓ। ਆਹ ਥਣ ਦੇਖ ਸਕਦੇ ਜੀ। ਚਲੋ ਖੋਲੋ ਫਿਰ, ਤੋਰ ਦਈਏ।
ਜਵਾਬ ਤੋਂ ਬਿਨਾਂ ਤੁਰਦੀ ਨਹੀਂ। ਚਲੋ ਕੋਈ ਨਹੀਂ, ਆ ਜਾਓ।
ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਤਾਂ ਤੇ ਹੈਗੀ ਬੜੀ ਸ਼ਾਂਤ ਜੀ, ਠੰਡੀ ਧੀਰੀ ਜੀ ਆ ਜਿਹੜੀ, ਤੇ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ। ਦੁੱਧ ਪੰਦਰਾਂ ਸੋਲਾਂ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਬਾਕੀ ਵੀ ਜੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਆ, ਕਿ ਪੂਰੀ ਬਰੀਡ ਚ ਆਵੇ।
ਹਾਂਜੀ, ਲੈ ਜਾਓ ਬੰਦ।
ਤੇ ਇਹਦਾ ਫਿਰ ਮੁੱਲ
ਮੁੱਲ ਵੀਰ ਜੀ ਆਪਾਂ ਜਾਇਜ਼ ਹੀ ਕਰ ਦੇਣਾ ਹੈ।
ਕਿੰਨਾ
ਜਿੰਨੀ ਇਹ ਬਰੀਡ ਬਰੂਡ ਚ ਆ, ਬਰੀਡ ਦੇ ਹਿਸਾਬ ਨਾਲ ਹੀ ਮੁੱਲ ਕਰ ਦੇਣਾ ਆਪਾਂ, ਕਰਨਾ ਜਾਇਜ਼ ਹੀ ਆ।
ਕਿੰਨਾ ਕੁ?
ਪੰਤਾਲੀ ਦੀ ਦੇ ਦਈਏ,
ਨਹੀਂ, ਪੰਤਾਲੀ ਹਜ਼ਾਰ ਤੇ ਫਿਰ ਜਾਇਜ਼ ਨਹੀਂ ਜੇ, ਜਾਇਜ਼ ਵਾਲੀ ਗੱਲ ਕਰੀਏ।
ਚਾਲੀ ਚੋਂ ਦੋ ਹਜ਼ਾਰ ਰੁਪਈਆ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ। ਠੀਕ ਆ,
ਉਹਦੇ ਵਿੱਚੋਂ ਨਾ ਛੋੜ ਛੱਪਾ ਕਰਾਂਗੇ ਪਰ ਆਪਣੀ ਮਰਜ਼ੀ ਨਾਲ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ। ਠੀਕ ਆ,
ਬਾਕੀ ਵੈੜ ਸਾਰੀ ਚੰਗੀ ਜੇ, ਰਾਜੀ ਜੇ, ਤੁਹਾਨੂੰ ਪਤਾ ਇਹੋ ਹੀ ਪੈਂਹਠ ਹਜ਼ਾਰ ਦੀ ਥੋੜੀ ਚਲੋ ਲਿੱਸੀ ਆ ਤੇ ਉਸ ਹਿਸਾਬ ਨਾਲ ਆਪਾਂ ਮੁੱਲ ਆ।
ਹਾਂਜੀ ਹਾਂਜੀ, ਠੀਕ ਆ। ਤੇ ਮੱਝ ਵੀ ਦਿਖਾ ਦਈਏ ਫਿਰ, ਹਨਾ।
ਹਾਂਜੀ ਹਾਂ
ਮੱਝ ਥੋੜੀ ਜਿਹੀ ਉੱਚੇ ਬੱਚੇ ਦੀ ਆ। ਆਹ ਕੱਟਾ ਜਿਹਦੇ ਮਗਰ। ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਵੀਰ ਜੀ, ਇਹਦੇ ਕੋਲੋਂ ਦੁੱਧ ਸਾਢੇ ਛੇ ਕਿਲੋ ਹੋਊਗਾ ਪੱਕਾ, ਤੇ ਪਰ ਆਪਾਂ ਸਾਢੇ ਪੰਜ ਕਿਲੋ ਮੰਨ ਕੇ ਕੋਈ ਲਵੇ ਮਤਲਬ ਕਿ।
ਪੱਕਾ ਦੁੱਧ ਜਿਹੜਾ ਹੈਗਾ ਵਾ। ਠੀਕ ਆ। ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ?
ਹਾਂਜੀ, ਦੋਵੇਂ ਟਾਈਮ ਨਹੀਂ, ਇਹ ਪਹਾੜੇ ਤੇ ਲਾਈ ਜੋ ਉਹਨਾਂ ਮਤਲਬ ਘਰ ਵਾਲਿਆਂ ਦੇ ਕੱਟੇ ਤੇ ਨਹੀਂ ਮਿਲਦੀ, ਮਤਲਬ ਕਿ ਛੱਡਦੇ ਨਹੀਂ, ਕੱਟਾ ਪੈਂਦਾ ਨਹੀਂ ਥੱਲੇ।
ਅੱਛਾ ਅੱਛਾ ਅੱਛਾ
ਤੇ ਉਹ ਆਪਾਂ ਕੱਲ ਚੈੱਕ ਵੀ ਕਰਾਈ ਜੋ, ਸ਼ੱਕ ਜੀ ਸੀ ਤੇ ਨਾਲੇ ਦੇ ਹੀ ਮਾਰਨ ਮਤਲਬ ਕਿ ਜੇ ਮੈਲੇ ਮੈਲੇ ਤੇ ਆਪਾਂ ਕੱਲ ਚੈੱਕ ਕਰਾਈ ਹੈ ਤੇ ਡਾਕਟਰ ਦਾ ਕਿ ਦੋਵਾਂ ਮਹੀਨਿਆਂ ਤੋਂ ਘੱਟ ਆ, ਤੇ ਇਹ ਅੱਗੋਂ ਕਿਸੇ ਦੀ ਕਿਸਮਤ ਹੈ ਤੇ ਨਿਕਲ ਵੀ ਸਕਦੀ ਹੈ।
ਅੱਛਾ, ਠੀਕ ਹੈ। ਅੱਛਾ, ਅਜੇ ਪੂਰੀ ਸੌ ਪਰਸੈਂਟ ਚੱਕ ਪਾਸ ਨਹੀਂ ਹੋਈ।
ਸੌ ਪਰਸੈਂਟ ਨਹੀਂ, ਮਤਲਬ ਕਿ ਡਾਕਟਰਾਂ ਦਾ ਹੀ ਮਤਲਬ ਕਿ ਵੀਹਾਂ ਪੰਜੀਆਂ ਦਿਨਾਂ ਨੂੰ ਮਤਲਬ ਕਿ ਚੈੱਕ ਕਰਾ ਲਿਓ, ਕਨਫਰਮ ਹੋ ਜਾਊਗੀ।
ਅੱਛਾ, ਠੀਕ ਹੈ ਜੀ,
ਹਾਂਜੀ, ਤੇ ਬਾਕੀ ਹੈਗੀ ਮਤਲਬ ਕਿ ਰਾਜੀ ਰੂਜੀ ਆ, ਕੱਦ ਵਜਨ ਵਾਲੀ ਆ।
ਠੀਕ ਹੈ। ਆਹ ਦੇ ਸਾਡੇ ਚੈੱਕ ਕਰਾਈ ਹੈ ਕੱਲ੍ਹ ਲਫਾਫਾ। ਦੋ ਹੀ ਪਸ਼ੂ ਆ ਬਸ, ਇੱਕ ਉਹ ਗਾਂ ਤੇ ਵੈਸੇ ਸੱਜਰ ਸੂਈ ਆ ਤੇ ਇੱਕ ਇਹ ਜਿਹੜੀ ਸਾਢੇ ਕੁ ਪੰਜ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਨਾਲ। ਤੇ ਇਹਦਾ ਫਿਰ ਮੁੱਲ
ਵੀਰ ਜੀ ਇਹਦਾ ਮੁੱਲ ਆਪਾਂ ਫੰਡਰ ਵਾਲਾ ਕਰ ਦੇਣਾ,
ਕਿੰਨਾ ਕੁ
ਤੁਸੀਂ ਦੱਸ ਦਿਓ
ਜਾਇਜ਼ ਜਿਹਾ ਕਰੀਏ ਇਹਦਾ ਵੀ?
ਵੀਰ ਜੀ। ਜੇ ਤੇ ਕੋਈ ਇਕੱਲੀ ਮੱਝ ਖੜੂਗਾ, ਕੱਟਾ ਰਹਿਣ ਦੂਗਾ, ਫਿਰ ਆਪਾਂ ਦੇਵਾਂਗੇ ਪੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਅੱਛਾ,
ਤੇ ਜੇ ਕੱਟਾ ਵੀ ਨਾਲ ਖੜਨਾ ਹੈ, ਫਿਰ ਦੇਵਾਂਗੇ ਸੈਂਤੀ ਹਜ਼ਾਰ।
ਠੀਕ ਹੈ
ਯੈਸ ਨੋ, ਮਤਲਬ ਕਿ ਜਿਹੜੀ ਆਪਾਂ ਦੇ ਹੀ ਦੇਣੀ ਆ, ਕੋਈ ਮੁੱਲ ਪੰਤਾਲੀ ਨਹੀਂ, ਬਤਾਲੀ ਨਹੀਂ, ਇਹ ਯੈਸ ਨੋ ਵਾਲਾ ਹੀ ਕੰਮ ਆ, ਕਿਉਂਕਿ ਰੱਖੜੀ ਰੁਖੜੀ ਅੱਜ ਤੇ ਅੱਜ ਨੂੰ ਤਾਂ।
ਠੀਕ ਹੈ ਠੀਕ ਹੈ। ਇਹਦਾ ਗਾਂ ਤੋਂ ਵੀ ਘੱਟ ਹੀ ਮੱਝ ਦੇ ਦੇਣੀ ਆ।
ਹਾਂਜੀ ਜੀ, ਗਾਂ ਤੋਂ ਵੀ ਘੱਟ ਦੇ ਦੇਣੀ ਆ ਮਤਲਬ ਕਿ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਦੋਵੇਂ ਸੂਈਆਂ ਵਾ, ਇੱਥੇ ਕੋਈ ਤਸੱਲੀ ਕਰਕੇ ਨਾ ਆਪਣੀ
ਹਾਂਜੀ ਹਾਂਜੀ, ਸੂਈਆਂ ਸਵਾਈਆਂ ਇੱਥੇ ਤਸੱਲੀ ਕਰੇ ਆਪਣੀ, ਵੇਚ ਆ ਕੇ ਖੜੇ।
ਵੇਚ ਚਾਖ ਕੇ ਖੜੇ, ਹਨਾ। ਠੀਕ ਹੈ ਜੀ। ਆਪਣੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰਕੇ ਸਮਝਣਾ ਖੜੇ ਜੀ।